ਜੀ, ਤਾਂ ਆਪਾਂ ਹੁਣ ਗੱਲ ਕਰਨੀ ਸੀ ਤੁਹਾਡੇ ਜਿਹੜਾ ਹਿਸਟਰੀ ਦੇ ਵਿੱਚ ਤੁਸੀਂ ਅਨੁਵਾਦ ਕੀਤੇ ਨੇ, ਜਿਹਦੇ ਵਿੱਚ ਕਿ ਰੋਮਿਲਾ ਥਾਪਰ ਹੋਰਾਂ ਦੀ ਸੋਮਨਾਥ ਕਿਤਾਬ ਆ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਇੰਪੋਰਟੈਂਟ ਕੰਮ ਹੈ, ਉਹ ਹੈਗਾ ਗਾਂਧੀ ਦੇ ਆਖਰੀ ਸਾਲ, ਜਿਹੜਾ ਕਿ ਦੋ ਵੋਲੀਅਮ ਦੇ ਵਿੱਚ ਤੁਹਾਡਾ ਪਬਲਿਸ਼ ਹੋਇਆ।
ਜੀ।
ਤਾਂ ਮੇਰੇ ਖਿਆਲ 'ਚ ਆਪਾਂ ਪਹਿਲਾਂ, ਕਿਉਂਕਿ ਗਾਂਧੀ ਦਾ ਆਖਰੀ ਸਾਲ ਆਪਾਂ ਪਹਿਲਾਂ ਪਬਲਿਸ਼ ਕੀਤੀ ਹੈ, ਤਾਂ ਆਪਾਂ ਉਹਦੇ ਬਾਰੇ ਥੋੜ੍ਹੀ ਗੱਲ ਕਰ ਲੈਂਦੇ ਹਾਂ।
ਠੀਕ ਹੈ।
ਅਤੇ ਉਹ ਤੁਸੀਂ ਕਿਹੜੀ ਲੈਂਗੁਏਜ ਤੋਂ ਅਨੁਵਾਦ ਕੀਤੀ ਅਤੇ ਤੁਹਾਨੂੰ ਕਿਉਂ ਲੱਗਿਆ, ਕਿਵੇਂ ਲੱਗਿਆ ਕਿ ਇਹ ਮਤਲਬ ਇੰਪੋਰਟੈਂਟ ਹੈ ਮਤਲਬ?
ਹਾਂ ਹਾਂ ਹਾਂ
ਜੀ।
ਇਹ ਦੇਖੋ, ਇਹਦੀ ਇੰਪੋਰਟੈਂਸ ਸਭ ਤੋਂ ਪਹਿਲੀ ਗੱਲ ਇਹ ਜਿਹੜਾ ਸਮਾਂ ਹੈ, ਜਿਹੜੇ ਉਹ ਦੋ ਵੋਲੀਅਮ ਹੈ, ਉਹ ਦਿੱਲੀ ਦੇ ਵਿੱਚ ਜਦੋਂ ਪਾਰਟੀਸ਼ਨ ਹੋਣ ਤੋਂ 4 ਕੁ ਮਹੀਨੇ ਪਹਿਲਾਂ, ਸ਼ਾਇਦ ਅਪ੍ਰੈਲ 1947 ਤੋਂ, ਔਰ ਜਿਹੜੀਆਂ ਦਿੱਲੀ ਦੇ ਵਿੱਚ ਉਹ ਰਾਤ ਸ਼ਾਮ ਨੂੰ ਉਹਨਾਂ ਦੀਆਂ ਪ੍ਰਾਰਥਨਾ ਸਭਾਵਾਂ ਕਹਿੰਦੇ ਸੀ ਉਹਨਾਂ ਨੂੰ, ਜਿਹਦੇ ਵਿੱਚ ਉਹਨਾਂ ਦੀ ਉਹ ਵੱਖ-ਵੱਖ ਧਰਮਾਂ ਦੇ ਵਿੱਚੋਂ, ਕ੍ਰਿਸਚੀਅਨਟੀ ਦੇ ਵਿੱਚੋਂ ਵੀ, ਹਿੰਦੂ ਧਰਮ ਦੇ ਵਿੱਚੋਂ ਵੀ, ਸੰਤ ਕਵੀ ਜਿਹੜੇ ਨੇ ਨਾਮਦੇਵ, ਕਬੀਰ, ਰਵਿਦਾਸ, ਹੈ ਨਾ, ਇਹ ਜਿਹੜੇ ਸੰਤ ਪਰੰਪਰਾ ਜਿਹੜੀ ਹੈ ਉਹਨਾਂ ਚੋਂ ਵੀ, ਹੈ ਨਾ, ਔਰ ਇਸੇ ਤਰੀਕੇ ਨਾਲ ਬੁੱਧਿਜ਼ਮ ਦੇ ਵਿੱਚੋਂ, ਜੈਪਨੀਜ਼ ਬੁੱਧਿਜ਼ਮ ਦੇ ਵਿੱਚੋਂ ਵੀ, ਇਸੇ ਤਰੀਕੇ ਨਾਲ ਕੁਛ ਉਹ ਉਪਨਿਸ਼ਦਾਂ ਚੋਂ ਔਰ ਕੁਰਾਨ ਦਾ ਕੁਛ ਹਿੱਸਾ, ਉਹ ਉਹਨਾਂ ਦੀਆਂ ਪ੍ਰਾਰਥਨਾ ਸਭਾ ਦੇ ਵਿੱਚ ਜੋ ਪ੍ਰਾਰਥਨਾ ਬੋਲੀ ਜਾਂਦੀ ਸੀ, ਉਸ ਤੋਂ ਪਹਿਲਾਂ ਕਿ ਗਾਂਧੀ ਆਪਣਾ ਡੇਲੀ ਦਾ ਉਹ ਲੈਕਚਰ ਕਰਨ, ਉਸ ਤੋਂ ਪਹਿਲਾਂ ਪ੍ਰਾਰਥਨਾ ਹੁੰਦੀ ਸੀ। ਹਾਂਜੀ, ਤੇ ਉੱਥੇ ਉਹਨਾਂ ਨੇ ਮਤਲਬ ਕੁਛ ਲੋਕਾਂ ਨੇ ਉੱਥੇ ਰੁਕਾਵਟ ਪਾਉਣੀ ਸ਼ੁਰੂ ਕਰ ਦਿੱਤੀ ਕਿ ਅਸੀਂ ਕੁਰਾਨ ਦੀਆਂ ਆਇਤਾਂ ਨਹੀਂ ਬੋਲਣ ਦੇਣੀਆਂ।
ਓਕੇ।
ਕੁਰਾਨ ਦੀਆਂ ਆਇਤਾਂ ਨਹੀਂ ਬੋਲਣੀਆਂ, ਜੇ ਕੁਰਾਨ ਦੀਆਂ ਆਇਤਾਂ ਬੋਲਣੀਆਂ ਤਾਂ ਫਿਰ ਅਸੀਂ ਤੁਹਾਨੂੰ ਪ੍ਰਾਰਥਨਾ ਨਹੀਂ ਕਰਨ ਦੇਣੀ।
ਓਕੇ।
ਹੁਣ ਗਾਂਧੀ ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੂੰ ਚੁੱਪ ਵੀ ਨਹੀਂ ਕਰਾਉਣਾ, ਇਹ ਵੀ ਨਹੀਂ ਹੈ, ਚਾਹੇ ਇੱਕ ਬੰਦਾ, ਚਾਹੇ ਇੱਕ ਬੰਦਾ ਵੀ ਹੈ, ਵੀ ਕਰਾਊਡ ਜਿਹੜਾ ਹੈ, ਵੀ ਕਰਾਊਡ ਮੇਰੇ ਨਾਲ ਹੈ, ਕਰਾਊਡ ਗਾਂਧੀ ਦੇ ਨਾਲ ਹੈ, ਜੋ ਚਾਹੁੰਦੇ ਤੇ ਉਹਨੂੰ ਚੁੱਪ ਕਰਵਾ ਕੇ ਬਿਠਾ ਦਿੰਦੇ। ਪੁਲਿਸ ਨੂੰ ਕਹਿੰਦੇ ਲੈ ਜਾ ਇਹਨੂੰ ਚੱਕ ਕੇ ਬਾਹਰ ਪ੍ਰਾਰਥਨਾ ਕਰਨਾ, ਕਹਿੰਦੇ ਨੋ, ਬਈ ਅਸੀਂ ਇਸ ਬੰਦੇ ਨਾਲ ਡਾਇਲੌਗ 'ਚ।
ਓਕੇ।
ਵੀ ਕਿਉਂ ਨਹੀਂ? ਵੀ ਕੀ ਉਹੀ ਗੱਲ ਜੋ ਉਪਨਿਸ਼ਦ ਦੇ ਵਿੱਚ ਜਾਂ ਕਿਸੇ ਹਿੰਦੂ ਗ੍ਰੰਥ ਵਿੱਚ ਕਹੀ ਗਈ ਹੈ, ਉਹੀ ਗੱਲ ਜੇ ਅਰਬੀ ਜ਼ੁਬਾਨ ਦੇ ਵਿੱਚ, ਅਰਬੀ ਭਾਸ਼ਾ ਦੇ ਵਿੱਚ ਜਾਂ ਕਿਸੇ ਐਸੇ ਧਾਰਮਿਕ ਗ੍ਰੰਥ ਵਿੱਚ ਕਹੀ ਜਾਵੇ ਜਿਹੜਾ ਹਿੰਦੁਸਤਾਨ ਦੀ ਜਾਂ ਜੋਗ੍ਰਾਫੀਕਲ ਜਾਂ ਪੋਲੀਟੀਕਲ ਸੀਮਾਵਾਂ ਦੇ ਅੰਦਰ ਨਹੀਂ ਲਿਖਿਆ ਗਿਆ, ਤਾਂ ਕੀ ਉਹ ਧਾਰਮਿਕ ਨਹੀਂ ਰਹਿ ਜਾਂਦੀ? ਜਾਂ ਕੀ ਉਹ ਉਹਦੀ ਕੀਮਤ, ਉਹਦੀ ਵੈਲਿਊ ਖਤਮ ਹੋ ਜਾਂਦੀ? ਇਹ ਕਿਹੋ ਜਿਹਾ ਧਰਮ ਹੈ?
ਇਹ ਮਨੁੱਖ ਦੇ ਲਈ ਕੀ ਉਹ ਹੈ? ਸੋ ਕਈ ਸਾਰੇ ਕੁਐਸਚਨਸ ਨੂੰ ਵੀ ਕੀ ਇੱਕ ਮਿਨੋਰਿਟੀ ਨੂੰ ਦਬਾਉਣਾ ਨਹੀਂ, ਮਤਲਬ ਤੁਸੀਂ ਆਪਣਾ ਉਹ ਜੇ ਤੁਹਾਡੇ ਕੋਲ ਸੱਤਾ ਹੈ ਤੇ ਉਹ ਉਸ ਨੂੰ ਯੂਜ਼ ਨਹੀਂ ਕਰਨੀ, ਹਨਾ? ਇੱਕ ਤਾਂ ਇਹ ਸਵਾਲ ਜਿਹੜਾ ਸ਼ੁਰੂ ਤੋਂ ਜਿਹੜਾ ਉਸ ਕਿਤਾਬ ਦਾ ਹੈ। ਦੂਸਰਾ ਇਹ ਹੈ ਕਿ ਅਪ੍ਰੈਲ 1947 ਤੋਂ ਲੈ ਕੇ ਇੱਕ ਦਿਨ ਪਹਿਲਾਂ ਤੱਕ, ਜਿਸ ਦੌਰਾਨ ਵੰਡ ਹੋ ਵੀ ਜਾਂਦੀ ਹੈ, ਵੰਡ ਤੋਂ ਪਹਿਲਾਂ ਕੀ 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 3 ਜੂਨ ਦਾ ਜਿਹੜਾ ਉਹ ਲੈ ਕੇ ਆਉਂਦੇ ਆ, ਵੰਡ ਦਾ ਪਲਾਨ ਜਿਹੜਾ ਹੈ ਉਹ ਸਾਰੀਆਂ, ਫਿਰ ਕਿਵੇਂ ਦੰਗੇ ਸ਼ੁਰੂ ਹੁੰਦੇ ਆ, ਕਿਵੇਂ ਦਿੱਲੀ 'ਚ ਦੰਗੇ ਹੁੰਦੇ ਆ, ਰਾਵਲਪਿੰਡੀ 'ਚ ਦੰਗੇ ਹੁੰਦੇ ਆ, ਔਰ ਕਿਵੇਂ ਫਿਰ ਜਿਹੜਾ ਹੈ ਗਾਂਧੀ ਦੇ ਮਰਡਰ ਤੋਂ ਇੱਕ ਦਿਨ ਪਹਿਲਾਂ ਤੱਕ, 29 ਜਨਵਰੀ, 30 ਜਨਵਰੀ ਨੂੰ ਉਹਨਾਂ ਦਾ ਕਤਲ ਹੋ ਜਾਂਦਾ। ਉਹ 29 ਜਨਵਰੀ ਤੱਕ ਦੀਆਂ ਸਾਰੀਆਂ
ਸਭਾਵਾਂ,
ਹਾਂ, ਉਹਦੇ ਵਿੱਚ ਉਹ ਇੱਕ ਕਿਸਮ ਦਾ ਇੱਕ ਇੱਕ ਦਿਨ ਦਾ ਡੇਟ ਵਾਈਜ਼ ਬਿਊਰਾ ਹਿਸਟੋਰੀਕਲ ਜਿਹੜਾ ਨਾਲ ਦੀ ਨਾਲ ਅਖਬਾਰਾਂ 'ਚ ਛਪ ਰਿਹਾ, ਨਾਲ ਦੀ ਨਾਲ ਰੇਡੀਓ 'ਚ ਬ੍ਰੋਡਕਾਸਟ ਹੋ ਰਿਹਾ। ਸਭ ਤੋਂ ਪਹਿਲੀ ਵਾਰੀ ਉਹ ਰੇਡੀਓ ਸੰਦੇਸ਼ਾਂ ਦੇ ਨਾਂ ਦੇ ਉੱਤੇ ਹੀ ਉਹਦੀ ਪਬਲੀਕੇਸ਼ਨ ਹੋਈ, ਠੀਕ ਹੈ ਜੀ, ਹਿੰਦੀ 'ਚ, ਬੇਸਿਕਲੀ ਹਿੰਦੀ 'ਚ ਬੋਲਦੇ ਸੀਗੇ ਉਹਨਾਂ ਲੈ ਕੇ, ਹਨਾ। ਤੇ ਉਸ ਸਮੇਂ ਦੌਰਾਨ ਕੀ ਕੀ ਪੋਲੀਟੀਕਲ ਡਿਸਕਸ਼ਨਸ ਹੋ ਰਹੀਆਂ, ਜਿਨਾਹ ਨਾਲ ਕੀ ਡਿਸਕਸ਼ਨਸ ਹੋ ਰਹੀਆਂ, ਮਾਊਂਟਬੈਟਨ ਨਾਲ ਕੀ ਡਿਸਕਸ਼ਨ ਹੋ ਰਹੀਆਂ, ਉਸ ਸਮੇਂ ਦੇ ਅਖਬਾਰਾਂ ਬਾਰੇ ਗਾਂਧੀ ਕੀ ਕਹਿ ਰਹੇ ਹੈ। ਅੱਜ ਜਦੋਂ ਅਸੀਂ ਅਖਬਾਰਾਂ ਦੀ ਗੱਲ ਕਰਦੇ, ਆਪਣੇ ਮੀਡੀਆ ਦੀ ਗੱਲ ਕਰਦੇ ਹਾਂ, ਸਾਨੂੰ ਲੱਗਦਾ ਵੀ ਬਹੁਤ ਬੁਰਾ ਹਾਲ ਹੋ ਗਿਆ, ਖਤਮ ਹੀ ਹੋ ਗਿਆ, ਸੱਤਿਆਨਾਸ਼ ਹੀ ਹੋ ਗਿਆ। ਉਸ ਸਮੇਂ ਦੇ ਅਖਬਾਰ ਕੀ ਕਰਦੇ, ਉਹ ਉਦੋਂ ਕਿਵੇਂ ਜਿਹੜੀ ਕਮਿਊਨਲ ਫਿਰਕੂ ਵਾਇਲੈਂਸ, ਹਨਾ, ਔਰ ਫੀਅਰ, ਉਹ ਡਰਿਆ ਹੋਇਆ ਮਨ ਕਿਵੇਂ ਅਫਵਾਹਾਂ 'ਚ ਯਕੀਨ ਕਰਨ ਲੱਗਦਾ ਹੈ। ਇਹ ਦੇਖਣ ਵਾਲੀ ਗੱਲ ਹੈ ਕਿ ਡਰਿਆ ਹੋਇਆ ਮਨ ਦਾ ਅਫਵਾਹਾਂ ਨਾਲ ਕੀ ਸੰਬੰਧ ਹੈ। ਉਹ ਟਰੁੱਥ ਔਰ ਅਫਵਾਹ 'ਚ ਫਰਕ ਨਹੀਂ ਕਰਨ ਦੀ ਆਪਣੀ ਕਪੈਸਿਟੀ ਖਤਮ ਕਰ ਬੈਠਦਾ। ਗਾਂਧੀ ਇਸ ਗੱਲ ਨੂੰ ਐਡਰੈਸ ਕਰਦੇ। ਔਰ ਅੱਜ ਦੇ ਸਮੇਂ ਦੇ ਲਈ 75 ਸਾਲ ਬਾਅਦ ਜਦੋਂ ਗਾਂਧੀ ਇਹ ਕਹਿ ਰਹੇ ਆ ਕਿ ਅਸੀਂ ਇਸ ਡਾਇਰੈਕਸ਼ਨ ਵੱਲ ਨੂੰ ਵਧ ਰਹੇ ਹਾਂ ਕਿ ਅੱਜ ਤੁਸੀਂ ਮੁਸਲਮਾਨਾਂ ਨੂੰ ਕੱਢ ਦਿੱਤਾ ਜਾਂ ਕੱਢ ਦੇਣਾ, ਉਸ ਤੋਂ ਬਾਅਦ ਹਿੰਸਾ ਤਾਂ ਤੁਹਾਡੇ ਅੰਦਰੋਂ ਖਤਮ ਨਹੀਂ ਹੋ ਜਾਣੀ, ਫਿਰ ਉਹ ਹਿੰਸਾ ਤੁਸੀਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਵਰਤਣੀ, ਜਿਵੇਂ ਪਾਕਿਸਤਾਨ 'ਚ ਹੋਇਆ, ਉੱਥੋਂ ਉਹਨਾਂ ਨੇ ਸਿੱਖ ਤੇ ਹਿੰਦੂ ਕੱਢ ਦਿੱਤੇ, ਹਨਾ। ਬਾਅਦ ਦੇ ਵਿੱਚ ਉਸ ਵੇਲੇ ਸਾਰੇ ਮੁਸਲਮਾਨ ਮੁਸਲਮਾਨਾਂ ਦੇ ਨਾਲ ਤੇ ਇਕੱਠੇ ਸੀ, ਬਾਅਦ ਵਿੱਚ ਫਿਰ ਉਹ ਸ਼ੀਆ ਦੇ ਖਿਲਾਫ ਸ਼ੁਰੂ ਹੋ ਗਏ। ਪਹਿਲਾਂ ਸ਼ੀਆ ਤੇ ਸੁੰਨੀ ਇਕੱਠੇ ਹੋ ਕੇ ਜਿਹੜੇ ਦੂਸਰੇ ਸੀਗੇ ਅਹਿਮਦੀ, ਫਿਰ ਜਦੋਂ ਅਹਿਮਦੀਆਂ ਤੇ ਪਾਬੰਦੀ ਲੱਗੀ, ਅਹਿਮਦੀਆਂ ਨੂੰ ਗੈਰ ਮੁਸਲਮਾਨ ਹੀ ਘੋਸ਼ਿਤ ਕਰ ਦਿੱਤਾ, ਫਿਰ ਸ਼ੀਆਂ ਦੇ ਖਿਲਾਫ, ਹਜ਼ਾਰਾਂ ਦੇ ਖਿਲਾਫ ਸ਼ੁਰੂ ਹੋ ਗਏ, ਕਿਉਂਕਿ ਹਿੰਸਾ ਨੇ ਆਪਣੇ ਕੋਈ ਨਾ ਕੋਈ ਕਿਉਂਕਿ ਮਨ ਦੇ ਅੰਦਰ ਜੇ ਹਿੰਸਾ ਪਈ ਹੈ ਤੇ ਉਹਨੇ ਆਬਜੈਕਟ ਕੋਈ ਨਾ ਕੋਈ ਬਾਹਰਲੀ ਵਸਤੂ ਲੱਭ ਲੈਣੀ ਹੈ। ਜੇ ਤੁਸੀਂ ਉਸ ਹਿੰਸਾ ਨੂੰ ਉਹ ਰੂਪਾਂਤਰਿਤ ਨਹੀਂ ਕਰਦੇ, ਕਰਨਾ 'ਚ ਨਹੀਂ ਬਦਲਦੇ, ਤੇ ਧਰਮ ਨਹੀਂ ਹੈ ਔਰ ਕੋਈ ਸਿਆਸਤ ਜਿਹੜੀ ਹੈ ਉਹ ਤੁਹਾਨੂੰ ਲਿਬਰੇਟ ਨਹੀਂ ਕਰ ਸਕਦੀ। ਗਾਂਧੀ ਕਹਿੰਦੇ ਆ ਕਿ ਆਜ਼ਾਦੀ ਡਿਵੀਜ਼ਿਵ ਨਹੀਂ ਹੋ ਸਕਦੀ, ਦੋ ਨਹੀਂ ਹੋ ਸਕਦੀ, ਵੀ ਮੇਰੇ ਲਈ ਤਾਂ ਆਜ਼ਾਦੀ ਹੋਵੇ, ਤੇਰੇ ਲਈ ਗੁਲਾਮੀ ਹੋਵੇ। ਇਹ ਗੱਲ ਬੁੱਧ ਕਹਿੰਦੇ ਆ। ਬੁੱਧ ਕਹਿੰਦੇ ਆ ਵੀ ਕੋਈ ਵੀ ਵਿਕਟਰੀ, ਕੋਈ ਵੀ ਜਿੱਤ ਜਿਹੜੀ ਕਿਸੇ ਨੂੰ ਹਰਾਉਂਦੀ ਹੈ, ਉਹ ਸਿਰਫ ਜਿੱਤ ਦਾ ਭਰਮ, ਕਿਉਂਕਿ ਉਹ ਜਿੱਤ ਜਿਹੜਾ ਹਾਰਿਆ ਹੋਇਆ ਬੰਦਾ ਹੈ ਉਸ ਨੂੰ ਰਿਵੈਂਜ ਲਈ, ਬਦਲੇ ਲਈ ਮਟੀਰੀਅਲ ਤਿਆਰ ਕਰਦੀ। ਫਸਟ ਵਰਲਡ ਵਾਰ ਤੋਂ ਬਾਅਦ ਸੈਕੰਡ ਵਰਲਡ ਵਾਰ, ਜਰਮਨ ਨੂੰ ਤੁਸੀਂ ਦਬਾਤਾ, ਜਰਮਨ ਤੇ ਸਾਰਾ ਉਹ ਪਾਤਾ, ਹਿਟਲਰ ਉਹ 'ਚੋਂ ਨਿਕਲਦਾ, ਹਿਟਲਰ ਉਹ 'ਚੋਂ ਨਿਕਲਦਾ, ਖਤਮ ਤਾਂ ਨਹੀਂ ਨਾ ਵੀ ਕੋਈ ਵੀ ਜਿੱਤ ਜੇ ਸਾਰਿਆਂ ਦੀ ਜਿੱਤ ਨਹੀਂ। ਮਹਾਭਾਰਤ ਦਾ ਐਕਚੁਅਲ ਜਦੋਂ ਨਾਂ ਸੀਗਾ, ਮਹਾਭਾਰਤ ਸੀ, ਉਹਦਾ ਨਾਮ ਪਹਿਲਾਂ ਸੀ ਜੈ, ਵਿਕਟਰੀ। ਵਿਆਸ ਨੇ ਜੈ ਨੂੰ ਡੀਕੋਡ ਕੀਤਾ ਵੀ ਐਕਚੁਅਲੀ ਉਹ ਜਿਹੜੀ ਜਿੱਤ ਦਿਖਦੀ ਆ ਉਹ ਕਿੰਨੀ ਭਰਾਮਕ, ਕਿੰਨੀ ਭਰਾਮਕ ਕਿਉਂ ਹੈ? ਵੀ ਕੱਲੇ ਕੌਰਵ ਥੋੜੀ ਮਰੇ, ਕੱਲੇ ਕੌਰਵ ਥੋੜੀ ਮਰੇ, ਦਵਾਰਕਾ ਦੀ ਸਾਰੀ ਸੈਨਾ ਜਿਹੜੀ ਕ੍ਰਿਸ਼ਨ ਦੀ ਦਵਾਰਕਾ ਤੋਂ ਉਹ ਤਾਂ ਦੁਰਯੋਧਨ ਦੇ ਹੱਕ 'ਚ ਲੜਨ ਵਾਸਤੇ ਆਈ ਹੈ ਨਾ, ਉਹ ਸਾਰੀ ਸੈਨਾ ਮਰ ਗਈ, ਸਿਰਫ ਇੱਕ ਦੋ ਬੰਦਿਆਂ ਨੂੰ ਛੱਡ ਕੇ, ਸਾਤਕੀ ਤੇ ਹੋਰ ਜਿਹੜੇ ਉਹਨਾਂ ਦੇ ਸੈਨਾਪਤੀ ਹੈ। ਇਸੇ ਕਰਕੇ ਜਦੋਂ ਅਰਜੁਨ ਦਵਾਰਕਾ ਵਿੱਚ ਜਾਂਦਾ ਹੈ, ਅਰਜੁਨ ਨੂੰ ਨਾਲ ਲੈ ਜਾਂਦੇ ਆ ਕ੍ਰਿਸ਼ਨ, ਤੇ ਉਹ ਦਵਾਰਕਾ ਦੀ ਜਿਹੜੀ ਵੀ ਗਲੀ ਚੋਂ ਨਿਕਲਦਾ ਹੈ, ਹਰ ਗਲੀ ਤੇ ਹਰ ਮੋੜ ਤੇ ਕੋਈ ਨਾ ਕੋਈ ਵਿਧਵਾ ਜਿਸ ਦੇ ਪਤੀ ਨੂੰ ਜਾਂ ਭਰਾ ਨੂੰ ਜਾਂ ਪੁੱਤਰ ਨੂੰ ਅਰਜੁਨ ਨੇ ਮਾਰਿਆ ਹੋਇਆ ਕੁਰੂਕਸ਼ੇਤਰ ਦੇ ਮੈਦਾਨ ਤੇ, ਉਸ ਗਲੀ 'ਚ ਰਹਿ ਰਹੀ ਹੈ, ਤੇ ਉਹ ਅਰਜੁਨ ਤੇ ਕੂੜਾ ਸੁੱਟਦੀਆਂ ਨੇ, ਗੰਦਗੀ ਸੁੱਟਦੀਆਂ ਨੇ, ਗਾਲਾਂ ਕੱਢਦੀਆਂ ਨੇ। ਅਰਜੁਨ ਪਰੇਸ਼ਾਨ ਹੈ, ਰਹਿ ਨਹੀਂ ਪਾ ਰਿਹਾ। ਹੋਰ ਤਾਂ ਹੋਰ ਆਪਣਾ ਆਪਣਾ ਕ੍ਰਿਸ਼ਨ ਦਾ ਮਹਿਲ, ਦੁਰਯੋਧਨ ਦੀ ਜਿਹੜੀ ਬੇਟੀ ਹੈ ਉਹ ਉਹਨਾਂ ਦੇ ਪੋਤੇ ਨਾਲ ਵਿਆਹੀ ਹੋਈ, ਅਨਿਰੁੱਧ ਦੇ ਨਾਲ ਵਿਆਹੀ ਹੋਈ, ਸਾਮ ਨਾਲ ਜਾਂ ਅਨਿਰੁੱਧ ਨਾਲ ਉਹਨਾਂ ਨਾਲ ਵਿਆਹੀ ਹੋਈ ਹੈ, ਉਹ ਉਹਦੇ ਮਹਿਲ 'ਚ ਹੈ, ਉਹਦੇ ਮਹਿਲ 'ਚ, ਉਹਦੇ ਪਿਓ ਨੂੰ ਦੁਰਯੋਧਨ ਨੇ, ਉਹਦੇ ਕ੍ਰਿਸ਼ਨ ਨੇ ਮਰਵਾਇਆ। ਸੋ ਕਿਵੇਂ ਵੀ ਉਹ ਜਿੱਤ, ਮਤਲਬ ਪਾਂਡਵਾਂ ਨੂੰ ਕਿੰਨਾ, ਈਵਨ ਪਾਂਡਵਾਂ ਦਾ ਆਪਣੇ ਤਾਂ ਦ੍ਰੋਪਦੀ ਦੇ ਪੰਜੇ ਹੀ ਪੁੱਤਰ ਮਾਰੇ, ਅਭਿਮਨਿਊ ਮਾਰਿਆ ਹਨਾ, ਉੱਤਰਾ ਜਿਹੜੀ ਅਭਿਮਨਿਊ ਦੀ ਵਾਈਫ ਹੈ, ਉਹ ਉਹਦੇ ਅੰਦਰ ਹੜ ਪੇਟ ਬੱਚਾ ਗਰਭ 'ਚ ਹੈ, ਉਸ ਗਰਭ ਦੇ ਉੱਤੇ ਸ਼ਸਤਰ ਹਥਿਆਰ ਚਲਾ ਰਿਹਾ ਹੈ।
ਇੱਥੋਂ ਤੱਕ ਹਿੰਸਾ ਜਿਹੜੀ ਹੈ ਉਹ ਫੈਲ ਗਈ ਹੈ। ਉਹ ਅੱਜ ਹਿੰਦੁਸਤਾਨ ਇੰਨੀ ਪੇਨਫੁਲ ਅਵਸਥਾ ਹੈ ਕਿ ਸਾਡੀਆਂ ਈਵਨ ਜਿਹੜੀਆਂ ਸਰਕਾਰਾਂ ਨੇ ਖੁਦ ਇਸ ਡਾਇਰੈਕਸ਼ਨ ਵੱਲ ਨੂੰ ਮੁਲਕ ਨੂੰ ਮਤਲਬ ਲੈ ਕੇ ਜਾ ਰਹੀਆਂ ਨੇ। ਵੀ ਇੱਕੋ ਜਗ੍ਹਾ ਤੇ, ਇੱਕੋ ਜੀਓਗ੍ਰਾਫੀਕਲ ਏਰੀਆ 'ਚ, ਇੱਕੋ ਪੋਲੀਟੀਕਲ ਸਿਸਟਮ 'ਚ ਰਹਿਣ ਵਾਲੇ ਲੋਕਾਂ ਨੂੰ ਇੱਕ ਦੂਸਰੇ ਤੋਂ ਇੰਨਾ ਡਰਾ ਦਿਓ, ਇੰਨੇ ਸ਼ੰਕੇ ਖੜੇ ਕਰ ਦਿਓ ਉਹਨਾਂ ਨੂੰ ਲੈ ਕੇ, ਅਤੀਤ ਦੇ ਇਤਿਹਾਸ ਦੇ ਨਾਂ 'ਤੇ ਲੈ ਕੇ, ਕਿ 500 ਸਾਲ ਪਹਿਲੋਂ ਕਿਸੇ ਬਾਬਰ ਨੇ ਜੇ ਕੋਈ ਬੇਵਕੂਫੀ ਕੀਤੀ ਹੈ, ਔਰੰਗਜ਼ੇਬ ਨੇ, ਕਿਸੇ ਨੇ ਕੋਈ ਕੀਤੇ ਹੈ, ਉਹ ਉਸ ਨੂੰ ਤੁਸੀਂ ਅੱਜ ਦੇ ਇਸ ਦੌਰ 'ਚ ਫਿਰ ਤੁਸੀਂ ਨਵਾਂ ਕੀ ਕ੍ਰੀਏਟ ਕਰਦੇ? ਫਿਰ ਤੇ ਜੀਵਨ ਕੀ ਹੈ? ਹੈ ਨਾ, ਵੀ ਭੂਤਾਂ ਦੇ ਪੈਰ ਪਿੱਛੇ ਵੱਲ ਨੂੰ ਹੁੰਦੇ, ਹੈ ਨਾ? ਇਹਦਾ ਮਤਲਬ ਕੀ ਹੈ ਕਿ ਤੁਸੀਂ ਅਤੀਤ 'ਚ ਜੀਨੇ ਹੋ, ਭੂਤ 'ਚ ਜੀਨੇ ਹੋ, ਵਰਤਮਾਨ ਨੂੰ ਅਟੈਂਡ ਕਰਨ ਵਾਸਤੇ ਤੁਹਾਡੇ ਕੋਲ ਕੁਝ ਹੈ ਹੀ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਤੁਸੀਂ ਜੀ
ਇਹ ਇਸੇ ਕਰਕੇ ਗਾਂਧੀ ਦੀ ਇਹ ਕਿਤਾਬ ਜਿਹੜੀ ਹੈ।
ਮੈਂ ਹਾਂਜੀ, ਇਹੀ ਮੇਰੇ ਸਵਾਲ ਹੁਣ ਬਣ ਰਿਹਾ ਸੀ ਕਿ ਉਹ ਪਾਰਟਿਕੂਲਰ ਕਿਤਾਬ ਜਿਹੜੀ ਹੈ ਉਹ ਗਾਂਧੀ ਦੇ ਆਖਰੀ ਸਾਲਾਂ ਬਾਰੇ ਹੈ ਨਾ?
ਆਖਰੀ ਸਾਲ।
ਜੀ, ਤਾਂ ਤੁਹਾਨੂੰ ਉਹਦੇ 'ਚ ਲੱਗਦਾ, ਤੁਸੀਂ ਪਹਿਲਾਂ ਵੀ ਹੋ ਸਕਦਾ, ਮਤਲਬ ਮੈਨੂੰ ਪਤਾ ਨਹੀਂ ਵੀ ਗਾਂਧੀ ਦਾ ਜਿਹੜਾ ਤੁਸੀਂ ਪਹਿਲਾਂ ਦੇਖਦੇ ਹੋ ਤੇ ਉਹਦੇ ਐਂਡ ਵਾਲੇ ਜਿਹੜੇ ਸਾਲ ਨੇ, ਤੁਹਾਨੂੰ ਉਹਨਾਂ 'ਚ ਚੇਂਜ ਜਿਹੜਾ ਉਹ ਕੋਈ ਕਿਵੇਂ ਦਾ ਮਤਲਬ ਦਿਖਦਾ ਵਾ?
ਬਹੁਤ ਬਹੁਤ ਬੜੀ ਚੇਂਜ। ਗਾਂਧੀ ਜਿੰਨੇ ਉਸ ਵਿੱਚ ਨਿਰਾਸ਼ ਦਿਖਦੇ ਆ, ਜਿੰਨੇ ਉਦਾਸ ਦਿਖਦੇ ਆ, ਜਿੰਨੇ ਉਹ ਇਕੱਲੇ ਰਹਿ ਗਏ ਆ, ਕੋਈ ਉਹਨਾਂ ਦੀ ਗੱਲ ਸੁਣਨ ਵਾਲਾ ਨਹੀਂ। ਈਵਨ ਕਾਂਗਰਸ ਦੇ ਵਿੱਚ ਨਾਂ ਲੈ ਕੇ ਕਹਿੰਦੇ ਆ, ਪੁਰਸ਼ੋਤਮ ਦਾਸ ਟੰਡਨ, ਉਹ ਕਹਿੰਦੇ ਆ ਵੀ ਤਲਵਾਰ ਚਾਹੀਦੀ ਹੈ ਹਿੰਦੂਆਂ ਨੂੰ, ਸੁਵਾਏ ਨਹਿਰੂ ਤੋਂ, ਸੁਵਾਏ ਨਹਿਰੂ ਤੋਂ ਈਵਨ ਪਟੇਲ ਤੱਕ ਦੇ ਨਾਲ ਉਹਨਾਂ ਦੀ ਬਹੁਤ ਬਹੁਤ ਤਿੱਖੀਆਂ ਬਹਿਸਾਂ, ਔਰ ਉਹ ਹੁੰਦੇ ਆ, ਪਟੇਲ ਨੂੰ ਲੱਗਦਾ ਹੈ ਵੀ ਗਾਂਧੀ ਜਿਹੜਾ ਹੈ ਮਤਲਬ ਬਹੁਤ ਮੁਸਲਮਾਨਾਂ ਦੀ ਨੂੰ ਰਿਆਇਤਾਂ ਦੇ ਰਹੇ ਆ, ਇਹ ਕਰ ਰਹੇ ਆ।
ਹੂੰ ਹੂੰ
ਹਾਲਾਂਕਿ ਪਟੇਲ ਕਮਿਊਨਲ ਨਹੀਂ ਹੈ, ਹੈ ਨਾ?
ਹੂੰ
ਬਿਲਕੁਲ ਬਿਲਕੁਲ। ਉਹ ਕਹਿੰਦੇ ਨੇ ਕਿ ਮੈਂ ਇਕੱਲਾ ਰਹਿ ਗਿਆ। ਉਹ ਕਹਿੰਦੇ ਵੀ ਮੈਂ ਜਿਸ ਨੂੰ ਸਮਝਦਾ ਰਿਹਾ ਕਿ ਹਿੰਦੁਸਤਾਨ ਦੇ ਲੋਕ ਹਿੰਸਾ ਦੀ ਵਰਤੋਂ ਕਰ ਰਹੇ ਆ, ਉਹ ਹਿੰਸਾ ਨਹੀਂ ਸੀ, ਉਹ ਪੈਸਿਵ ਰੈਜ਼ਿਸਟੈਂਸ ਸੀ। ਇਹਨੂੰ ਉਹ ਪੈਸਿਵ ਰੈਜ਼ਿਸਟੈਂਸ ਦਾ ਨਾਂ ਦਿੰਦੇ ਆ। ਉਹਨਾਂ ਦੀ ਕੌਨਸ਼ੀਅਸਨੈਸ ਵੀ, ਉਹਨਾਂ ਦੀ ਚੇਤਨਾ ਨਹੀਂ ਸੀ ਬਦਲੀ। ਇਹ ਗਾਂਧੀ ਇਸ ਕਿਤਾਬ 'ਚ ਇੱਕ ਜਗ੍ਹਾ ਨਹੀਂ, 10 ਜਗ੍ਹਾ ਨਹੀਂ, ਮਤਲਬ ਦਰਜਨਾਂ ਮਰਤਬਾ, ਦਰਜਨਾਂ ਮਰਤਬਾ ਇਸ ਕਿਤਾਬ 'ਚ ਹਰ ਦੂਏ ਦਿਨ, ਹਰ ਚੌਥੇ ਦਿਨ ਜਿਹੜਾ ਹੈ, ਹੈ ਨਾ?
ਹੂੰ ਹੂੰ ਤੇ ਇਹਦੇ 'ਚ ਜਦੋਂ ਹਾਲਾਂਕਿ ਗਾਂਧੀ ਤਾਂ ਪੂਰੇ ਨੇਸ਼ਨ ਲੈਵਲ ਤੇ ਮਤਲਬ ਇੱਕ ਤਰ੍ਹਾਂ ਉਹਨੂੰ ਐਡਰੈਸ ਕਰਦੇ ਸੀ ਸਭਾ ਨੂੰ, ਪਰ ਕਿਉਂਕਿ ਮੈਂ ਇਹ ਕਿਤਾਬ ਹਾਲੇ ਨਹੀਂ ਪੜ੍ਹੀ, ਤਾਂ ਉਹਦੇ 'ਚ ਤੁਹਾਨੂੰ ਯਾਦ ਹੋਣਾ ਵੀ ਕੋਈ ਉਹਦੇ 'ਚ ਪੰਜਾਬ ਨਾਲ ਰਿਲੇਟਡ ਕੋਈ ਉਹਦੇ 'ਚ ਤੰਦ ਹੈ ਵੀ ਕੋਈ ਉਹਨਾਂ ਪੰਜਾਬ ਨਾਲ ਜੇ ਉਹਨੂੰ ਰਿਲੇਟ ਕਰਕੇ ਵੇਖਿਆ ਜਾਵੇ?
ਹੂੰ ਹੂੰ ਹਾਂ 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 ਬਿਲਕੁਲ ਬਿਲਕੁਲ। ਪੰਜਾਬ ਨੇ ਇੱਕ ਤਾਂ ਇਹ ਹੈ ਕਿ ਉਹ ਬਾਰ-ਬਾਰ ਪੰਜਾਬ 'ਚ ਉਹਨਾਂ ਦੇ ਜਾਣ ਦੀ ਗੱਲ ਹੁੰਦੀ ਕਿ ਪੰਜਾਬ 'ਚ ਉਹਨਾਂ ਨੇ ਜਾਣਾ ਹੈ, ਹੈ ਨਾ, ਔਰ ਪੰਜਾਬ ਤੋਂ ਬਾਅਦ ਉਹਨਾਂ ਨੇ ਪਾਕਿਸਤਾਨ ਵਾਲੇ ਪਾਸੇ ਨੂੰ ਵੀ ਜਾਣਾ ਹੈ। ਔਰ ਉਹ ਬੰਗਲਾ ਸਾਹਿਬ ਗੁਰਦੁਆਰੇ ਦੇ ਇੱਕ ਜਗ੍ਹਾ 'ਚ ਉਹ ਜਾਂਦੇ ਵੀ ਨੇ, ਔਰ ਉਹਦੇ 'ਚ ਜਾਂਦੇ ਨੇ ਤੇ ਉਸ ਦੇ ਵਿੱਚ ਸ਼ਾਇਦ ਉਹ ਸ਼ੇਖ ਅਬਦੁੱਲਾ ਨੂੰ ਆਪਣੇ ਨਾਲ ਲੈ ਕੇ ਜਾਂਦੇ ਨੇ। ਔਰ ਉੱਥੇ ਜਿਹੜੇ ਸਿੱਖ ਸ਼ਰਨਾਰਥੀ ਨੇ, ਹੈ ਨਾ, ਉਹ ਜਿਹੜੇ ਹੁਣ ਉੱਥੋਂ ਪਾਕਿਸਤਾਨ ਦੇ ਅਲੱਗ-ਅਲੱਗ ਇਲਾਕਿਆਂ 'ਚੋਂ, ਖਾਸ ਤੌਰ 'ਤੇ ਰਾਵਲਪਿੰਡੀ ਵਰਗੇ ਇਲਾਕਿਆਂ 'ਚੋਂ ਜੁੜ ਕੇ ਉੱਥੇ ਆਏ ਹੋਏ, ਬਹੁਤ ਭੀੜ ਨੇ, ਲੋਕਾਂ 'ਚ ਗੁੱਸਾ ਬਹੁਤ ਹੈ, ਹੈ ਨਾ, ਅਤੇ ਉਹ ਉਹਨਾਂ ਨੂੰ ਐਡਰੈਸ ਕਰਦੇ ਨੇ ਔਰ ਉਹਨਾਂ ਨੂੰ ਇਹ ਯਾਦ ਕਰਵਾਉਂਦੇ ਨੇ ਕਿ ਮੈਂ ਕਿੱਥੋਂ ਚੱਲਿਆ ਅਤੇ ਕਿੱਥੇ ਤੱਕ ਪਹੁੰਚਿਆ, ਬਹੁਤ ਲੰਬਾ ਰਸਤਾ, ਅਤੇ ਜੀ ਇੱਕ ਵੀ ਰਸਤੇ 'ਚ ਮੈਨੂੰ ਮੁਸਲਮਾਨ ਨਹੀਂ ਦੇਖਿਆ। ਇੰਨਾ ਡਰਾ ਦਿੱਤਾ ਹੈ ਤੁਸੀਂ ਉਹਨਾਂ ਨੂੰ। ਕੀ ਇਹ ਧਰਮ ਹੈ? ਕੀ ਇਹ ਗੁਰੂ ਸਾਹਿਬ ਕਹਿੰਦੇ ਨੇ? ਇਸ ਕਿਸਮ ਦੇ ਡਾਇਰੈਕਟ ਕੁਐਸਚਨ, ਹੈ ਨਾ। ਔਰ ਫਿਰ ਹਿੰਸਾ ਦਾ ਤੇ ਸਿੱਖ ਧਰਮ ਦਾ ਕੀ ਰਿਲੇਸ਼ਨ ਹੈ? ਇਸ ਕਿਸਮ ਦੇ ਔਖੇ ਔਰ ਤਿੱਖੇ ਸਵਾਲ ਜਿਹੜੇ ਨੇ, ਗਾਂਧੀ ਡਾਇਰੈਕਟਲੀ ਉੱਥੇ ਉਹਨਾਂ ਨਾਲ ਬੈਠ ਕੇ ਡਿਸਕਸ ਕਰਦੇ ਨੇ, ਓਪਨਲੀ ਕਰਦੇ ਨੇ ਉਹਨੂੰ ਲੈ ਕੇ। ਔਰ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਤਾਂ ਬਹੁਤ ਜਗ੍ਹਾ ਫਿਰ ਲੋਕਾਂ ਨੇ ਜਦੋਂ ਮੁਸਲਮਾਨਾਂ ਦੇ ਘਰਾਂ ਦੇ ਉੱਤੇ ਕਬਜ਼ਾ ਕਰਕੇ ਉਹਨਾਂ ਨੂੰ ਉੱਥੋਂ ਬਾਹਰ ਕੱਢ ਕੇ ਵੀ ਅਸੀਂ ਕਿਉਂਕਿ ਹੁਣ ਪਾਕਿਸਤਾਨ ਚੋਂ ਛੱਡ ਕੇ ਆਏ ਹਾਂ, ਇਸ ਕਰਕੇ ਇਹਨਾਂ ਦਾ ਸਾਡਾ ਹੱਕ ਬਣਦਾ, ਤੇ ਗਾਂਧੀ ਕਿਵੇਂ ਉਹਦਾ ਵਿਰੋਧ ਕਰਦੇ ਨੇ। ਤੋ ਉਹ ਸਾਰਾ ਜਿਹੜਾ ਹੈ, ਤੇ ਈਵਨ ਇਹ ਉਹਨੂੰ ਕਹਿੰਦੇ ਆ ਕਿ ਜੇ ਅਸੀਂ ਇਹ ਸਾਰਾ ਕੁਝ ਨਾ ਕੀਤਾ ਤੇ ਕਿਵੇਂ ਜਿਹੜੀ ਇੰਡੀਆ ਦੀ ਜਿਹੜੀ ਫਰੀਡਮ ਹੈ, ਕਿਵੇਂ ਅਸੀਂ ਪੁਲਿਸ ਸਟੇਟ ਔਰ ਮਿਲਟਰੀ ਸਟੇਟ ਬਣਨ ਵਾਲੇ ਪਾਸੇ ਨੂੰ ਅੱਜ ਤੋਂ 75 ਸਾਲ ਪਹਿਲਾਂ ਵੀ ਕਿਵੇਂ ਸਾਡਾ ਹਾਲ ਮਹਾਭਾਰਤ ਵਾਲਾ ਹੋਣ ਜਾ ਰਿਹਾ ਹੈ। ਇੰਨੇ ਸਪਸ਼ਟ ਸ਼ਬਦਾਂ ਦੇ ਵਿੱਚ, ਇੰਨੇ ਸਪਸ਼ਟ, ਇੰਨੇ ਸਾਫ਼ ਸ਼ਬਦਾਂ ਦੇ ਵਿੱਚ ਵੀ ਉਹ ਬੰਦੇ ਨੂੰ ਨਜ਼ਰ ਆ ਰਿਹਾ ਕਿ ਜੇ ਅੱਜ ਅਸੀਂ ਇਹ ਡਾਇਰੈਕਸ਼ਨ ਦੇ ਵਿੱਚ ਜਾਣ ਤੋਂ ਨਹੀਂ ਰੁਕੇ ਤੇ ਇਹ ਫਿਰ ਸਾਡੀ ਅਟਲ ਹੋਣੀ। That's why ਮੈਨੂੰ ਇਹ ਲੱਗਦਾ ਕਿ ਇਹ ਬਹੁਤ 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 ਇੰਪੋਰਟੈਂਟ ਹੈ। ਤੁਸੀਂ ਗਾਂਧੀ ਨਾਲ ਸਹਿਮਤ ਅਸਹਿਮਤ ਹੋ, ਇਹ ਤੁਹਾਡਾ ਮਾਮਲਾ ਹੈ, ਲੇਕਿਨ ਜੋ ਬੰਦਾ ਕਹਿੰਦਾ ਹੈ, ਐਟਲੀਸਟ ਉਸ ਨੂੰ ਦੇਖੋ, ਉਸ ਨੂੰ ਸੁਣੋ, ਉਸ ਨੂੰ ਪੜ੍ਹੋ ਤਾਂ ਸਹੀ, ਫਿਰ ਰੱਦ ਕਰ ਦਿਓ, ਰਿਜੈਕਟ ਕਰ ਦਿਓ, it's your freedom. ਅਸੀਂ ਕੋਈ ਗਾਂਧੀ ਦੇ ਪ੍ਰਚਾਰਕ ਨਹੀਂ ਹੈ, ਨਾ ਮਾਰਕਸ ਦੇ ਪ੍ਰਚਾਰਕ ਹੈ, ਨਾ ਕਿਸੇ ਹੋਰ ਦੇ ਬੰਦੇ ਦੇ ਪ੍ਰਚਾਰਕ। ਲੇਕਿਨ ਤੁਹਾਡਾ ਵਿਰੋਧ ਜਾਂ ਤੁਹਾਡਾ ਸਾਥ ਦੇਣਾ ਅਗਿਆਨਤਾ ਜਾਂ ਲੈਕ ਆਫ ਇਨਫੋਰਮੇਸ਼ਨ ਚੋਂ ਤਾਂ ਨਾ ਨਿਕਲਦਾ। ਮੈਂ ਜੋ ਬਹੁਤਾ ਦੇਖਦਾ, ਜਿੰਨਾ ਮੈਂ ਬਹੁਤਾ ਦੇਖਦਾ, ਖਾਸ ਤੌਰ ਤੇ ਯੰਗ ਦੇ ਵਿੱਚ ਔਰ ਇਵਨ ਬਹੁਤ ਪੜ੍ਹੇ ਲਿਖੇ ਬੰਦਿਆਂ ਦੇ ਵਿੱਚ ਵੀ, ਜਿਹੜਾ ਗਾਂਧੀ ਦਾ ਬਹੁਤ ਵਿਰੋਧ ਹੈ, ਉਹ ਇਨਫੋਰਮੇਸ਼ਨ ਦੀ ਘਾਟ ਦੇ ਵਿੱਚੋਂ, ਗਿਆਨ ਦੀ ਘਾਟ ਤੋਂ, ਜਾਂ ਕੁਛ ਜਿਹੜੇ ਸਾਡੇ ਕਿਆ ਕਹਾਂਗੇ ਪੂਰਵਾਗ੍ਰਹਿ ਕਹਿ ਲਓ, ਜਿਹੜੇ ਪ੍ਰੈਜੁਡਿਸਸ ਮਤਲਬ ਉਹ ਬਣੇ ਹੋਏ ਹੈ, ਹਨਾ। ਉਹ ਆਪਾਂ ਇੱਥੇ ਨਹੀਂ ਜਾ ਸਕਦੇ ਜਿਹੜਾ ਭਗਤ ਸਿੰਘ ਵਾਲਾ ਮਾਮਲਾ ਵਾਲਾ, ਹਾਲਾਂਕਿ ਭਗਤ ਸਿੰਘ ਵਾਲਾ ਜਿਹੜਾ ਮੇਰਾ ਨਾਟਕ ਹੈ ਉਹਦਾ ਆਪਾਂ ਜ਼ਿਕਰ ਨਹੀਂ ਅੱਜ ਕਰ ਪਾਏ, ਹੈ ਨਾ? ਉਹਦੇ ਵਿੱਚ ਇੱਕ ਪੂਰਾ ਸੀਨ, ਕਈ ਸੀਨ ਨੇ ਉਹਦੇ 'ਚ ਗਾਂਧੀ ਦੇ।
ਹੂੰ ਹੂੰ
ਉਹਦੇ ਵਿੱਚ ਪੂਰਾ ਇੱਕ ਸੀਨ ਹੈ ਕਿ ਕਿਵੇਂ ਗਾਂਧੀ ਭਗਤ ਸਿੰਘ ਦੀ ਫਾਂਸੀ ਨੂੰ ਰੁਕਵਾਉਣ ਦੇ ਲਈ ਕਿੰਨੀਆਂ ਮੀਟਿੰਗਸ ਕਰਦੇ ਆ ਇਰਵਨ ਦੇ ਨਾਲ, ਹੈ ਨਾ?
ਹੂੰ
ਔਰ ਇਰਵਨ ਉਹਦੇ 'ਚ ਕੋਈ ਜਿਹੜਾ ਹੈਗਾ ਨਫ਼ਰਤ ਦਾ ਪਾਤਰ ਨਹੀਂ ਹੈ, ਨਫ਼ਰਤ ਦਾ ਪਾਤਰ ਨਹੀਂ ਹੈ, ਉਹ ਡਰਿਆ ਹੋਇਆ ਪਾਤਰ ਹੈ।
ਹੂੰ ਹੂੰ
ਹਾਲਾਂਕਿ ਉਹ ਅੰਗਰੇਜ਼ ਸੱਤਾ ਦਾ ਹੋਇਆ, ਲੇਕਿਨ ਜਿਹੜੇ ਸੱਤਾ ਤੁਹਾਨੂੰ ਡਰ ਤੋਂ ਮੁਕਤ ਨਹੀਂ ਕਰ ਸਕਦੀ। ਇਹ ਉਸ ਨਾਟਕ ਦਾ ਵੀ ਕਿੱਡੀ ਹੀ ਵੱਡੀ ਸੱਤਾ ਹੋਵੇ।
ਹੂੰ
ਇਸੇ ਕਰਕੇ ਇਰਵਨ ਜਦੋਂ ਡਰਦਾ ਹੈ ਤੇ ਉਹਦੇ ਗਲ 'ਚ ਕਰਾਸ ਪਾਇਆ ਹੋਇਆ ਤੇ ਉਹ ਕਰਾਸ ਨੂੰ ਘੁੱਟ ਕੇ ਫੜ ਲੈਂਦਾ ਹੈ।
ਹੂੰ
ਉਸ ਨੂੰ ਕੋਈ ਸਹਾਰਾ ਚਾਹੀਦਾ, ਉਸ ਨੂੰ ਕੋਈ ਸਹਾਰਾ ਚਾਹੀਦਾ।
ਹੂੰ
ਸੋ ਉਹ ਮੇਰੇ ਨਾਟਕਾਂ ਦੇ ਵੀ ਪਾਤਰ, ਮੈਂ ਉਹਨਾਂ ਨੂੰ ਹਿਊਮਨ ਪਾਤਰ, ਮਨੁੱਖੀ ਪਾਤਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਨਫ਼ਰਤ ਦੇ ਜਾਂ ਸ਼ਲਾਘਾ ਦੇ ਵਾਈਟ ਮੈਨ ਦੇ ਵੀ ਆਹ ਮੇਰਾ ਹੀਰੋ ਆ, ਇਹਦੇ ਅੰਦਰ ਸਭ ਠੀਕ ਹੈ ਤੇ ਆਹ ਵਿਲਨ ਹੈ ਤੇ ਇਹਦੇ ਅੰਦਰ ਸਭ ਗਲਤ ਹੈ, ਇਸ ਤਰੀਕੇ ਦਾ ਨਹੀਂ ਹੈ।
ਹੂੰ
ਤੁਸੀਂ ਇੱਕ ਬੰਦਾ ਮਾਰ ਦਿੱਤਾ ਹੈ, ਉਹ ਅੰਗਰੇਜ਼ ਸਰਕਾਰ ਦਾ, ਮੰਨ ਲਓ ਸਟੇਟ ਦਾ ਕੋਈ ਨੌਕਰ ਹੈ, ਲੇਕਿਨ ਉਹਦੀ ਇੱਕ ਮੰਗੇਤਰ ਵੀ ਤਾਂ ਹੈ ਬਾਈ,
ਹੂੰ
19 ਸਾਲਾਂ ਦੀ ਉਹਦੀ ਮੰਗੇਤਰ ਹੈ, ਉਸ ਨੂੰ ਨਹੀਂ ਪਤਾ ਹੈ।
ਹੂੰ
ਤੁਸੀਂ ਉਹਦਾ ਫੈਂਸੀ, ਉਹਦਾ ਪ੍ਰੇਮੀ ਉਹ ਮਾਰਦਾ ਔਰ ਤੁਸੀਂ ਰੈਵੋਲੂਸ਼ਨਰੀ ਹੋ।
ਹੂੰ
ਔਰ ਕਿਵੇਂ ਫਿਰ ਉਹ ਰੈਵੋਲੂਸ਼ਨਰੀ ਜਿਹੜੇ ਆ ਉਹ ਕੋਈ ਉਹਦਾ ਆਨੰਦ ਥੋੜ੍ਹੀ ਮਨਾਉਂਦੇ ਆ।
ਹੂੰ
ਜੇ ਤੁਸੀਂ ਉਹਨਾਂ ਦਿਨਾਂ ਦੀਆਂ ਰਾਜਗੁਰੂ ਦੀਆਂ, ਭਗਤ ਸਿੰਘ ਦੀਆਂ ਉਹ ਦੇਖੋ ਤੇ ਉਹ ਕੋਈ ਆਨੰਦ ਨਹੀਂ ਮਨਾ।
ਹੂੰ
ਸੋ ਇਹ ਗਾਂਧੀ ਦੀ ਉਸ ਕਿਤਾਬ ਦੀ ਸਿਰਫ ਹਿਸਟੋਰੀਕਲ ਨਹੀਂ, ਅੱਜ ਦੇ ਲਈ, ਅੱਜ ਦੇ ਲਈ, ਅੱਜ ਦੇ ਹਿੰਦੁਸਤਾਨ ਦੇ ਲਈ ਬੜੀ ਬੜੀ ਬਹੁਤ ਪੇਨਫੁਲ ਹੈ।
ਹੂੰ
ਮੇਰੇ ਵਰਗੀ ਏਜ ਦੇ ਵਿੱਚ ਜਿਹੜੇ ਹੁਣ ਬੰਦੇ ਪਹੁੰਚ ਗਏ ਆ, ਜਦੋਂ ਅਸੀਂ ਇਸ ਹਿੰਦੁਸਤਾਨ ਨੂੰ ਦੇਖਦੇ ਹਾਂ, ਇਹ 20-25 ਸਾਲ ਪਹਿਲਾਂ ਵਾਲਾ ਹਿੰਦੁਸਤਾਨ ਨਜ਼ਰ ਨਹੀਂ ਆਉਂਦਾ ਸਾਨੂੰ।
ਹੂੰ ਹੂੰ
ਹਿੰਦੁਸਤਾਨ ਨਜ਼ਰ ਨਹੀਂ ਆਉਂਦਾ, ਜਿੰਨਾ ਡਰ, ਜਿੰਨਾ ਖੌਫ ਔਰ ਮਿਨੋਰਟੀਜ਼ ਖਾਸ ਤੌਰ ਦੇ ਉੱਤੇ। ਔਰ ਮੈਂ ਫਿਰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਦਾ ਸਭ ਤੋਂ ਵੱਡਾ ਨੁਕਸਾਨ ਦਿਖਦਾ ਹੋ ਸਕਦਾ ਹੈ ਕਿ ਮਿਨੋਰਟੀਜ਼ ਨੂੰ ਹੋ ਰਿਹਾ, ਪਰ ਸਭ ਤੋਂ ਵੱਡਾ ਨੁਕਸਾਨ ਜਿਹੜੇ ਮਿਨੋਰਟੀ ਦੀ ਬਜਾਏ ਜਿਹੜਾ ਮੈਜੋਰਟੀ ਆਪਣੇ ਆਪ ਨੂੰ ਕਹਿੰਦੇ ਜਿਹੜੇ ਹਿੰਦੂ ਨੇ, ਜਿਹੜੀਆਂ ਉਹਨਾਂ ਦੀਆਂ ਸੰਵੇਦਨਾਵਾਂ ਦਾ ਮਰ ਜਾਣਾ, ਉਹਨਾਂ ਨੂੰ ਦਰਦ ਫੀਲ ਹੋਣਾ ਹੀ ਬੰਦ ਹੋ ਜਾਣਾ।
ਹੂੰ
ਹਾਂਜੀ, ਉਹਨਾਂ ਦੀ ਜਿਹੜੀ ਤਰਕ ਨਾਲ ਸੋਚਣ ਦੀ, ਰੈਸ਼ਨੈਲਿਟੀ ਨਾਲ ਸੋਚਣ ਦੀ, ਜਿਸ ਦੇ ਵਿੱਚੋਂ ਵਿਗਿਆਨੀ ਨਿਕਲਣੇ ਆ, ਜਿਹਦੇ ਚੋਂ ਮੈਥਮੈਟੀਸ਼ੀਅਨ ਨਿਕਲਣੇ ਆ, ਜਿਹਦੇ ਵਿੱਚੋਂ ਡਾਕਟਰ ਨਿਕਲਣੇ ਆ, ਇੰਜੀਨੀਅਰ ਨਿਕਲਣੇ ਆ, ਜਿਸ ਡਾਇਰੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਦੀ ਐਜੂਕੇਸ਼ਨ ਹਿੰਦੂ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਜਾਂ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਉਹਨਾਂ ਦੀ ਰੈਸ਼ਨੈਲਿਟੀ, ਸੋਚਣ ਵਿਚਾਰਨ ਦੀ ਕਪੈਸਿਟੀ ਖਤਮ, ਕਤਲ ਕਰ ਦੇਣੀ ਤੁਸੀਂ।
ਹੂੰ
ਤੇ ਇਹ ਹਿੰਦੂਆਂ ਦੇ ਖਿਲਾਫ ਹੈ ਕਿ ਮੁਸਲਮਾਨਾਂ ਦੇ ਖਿਲਾਫ ਹੈ?
ਹੂੰ
So it's very important for me, ਜਿਹਦੇ ਕਰਕੇ ਉਹ ਕਿਤਾਬ, ਇਸੇ ਕਰਕੇ ਸੋਮਨਾਥ।
ਆਪਾਂ ਉਹਦੇ ਬਾਰੇ ਕਰਦੇ ਹਾਂ ਜੀ।
ਹਾਂ।